ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ
ਚਾਰ ਹੀ ਭਰਾ
ਉਹ ਵੀ ਪਾਉਣੀ ਆ ਚਾਰ ਪਸ਼ੂ।
ਡਿਟੇਲ। ਚਾਰ ਪਸ਼ੂ ਦਿਖਾਵਾਂਗੇ।
ਆਇਆ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਜੀ, ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ, ਤੇ ਇੱਧਰੋਂ ਕਰੀਏ ਸ਼ੁਰੂਆਤ ਜੀ।
ਹਾਂਜੀ, ਇੱਧਰੋਂ ਕਰ ਲਓ।
ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਭਾਈ ਦੋ ਚਾਰ ਦਿਨ ਖਾਦੀ ਏ।
ਅੱਛਾ ਜੀ,
ਵੇਖੋ ਥਣ ਲੇਵਾ ਵੇਖੋ ਕੁੜੀ ਵੀ ਦਾ।
ਠੀਕ ਹੈ। ਕਿੰਨਵਾਂ ਸੂਆ ਸੂਗੀ?
ਦੂਜਾ ਸੂਣਾ ਜੀ।
ਲਓ ਜੀ, ਦੂਜਾ ਸੂਆ ਸੂਗੀ ਕਰਮ ਵਾਲੀ ਤੇ ਦਿਨ ਲੈ ਜੂਗੀ ਹਫਤੇ ਕੁ ਦੇ ਆਸ-ਪਾਸ ਅਜੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਇਹ ਦਿਨ ਭਾਈ ਅੱਠ ਸੱਤ ਲੈ ਜੀ। ਆਹ ਵੇਖੋ ਚੰਗੀਆਂ ਬਣੂ ਥੱਲੇ ਚੰਗੀ।
ਢੱਲਾਂ ਅੱਜ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਬਾਈ। ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਈ ਪਿਛਲੇ ਦੋਨੇ ਦਸ ਕਿਲੋ ਭਰਿਆ ਜੀ।
ਅੱਛਾ ਜੀ,
ਇਹਨਾਂ ਦੀ ਦਵਾਈ ਨੂੰ ਐਵੇਂ ਕਹਿ ਦਈਏ ਪੰਦਰਾਂ ਸੋਲਾਂ ਕਿਲੋ ਇੰਨਾ ਹੋਣਾ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਦਸ ਕੁ ਲੀਟਰ ਜਿਹੜਾ ਪਿਛਲੇ ਸੂਏ ਨੇ ਭਰਿਆ ਵਾ ਦੁੱਧ ਤੇ ਬਾਕੀ ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ।
ਵੇਖੋ ਬਹਾਨਾ ਵੇਖੋ ਤੁਸੀਂ।
ਕੱਦ ਕਾਠ ਵੀ ਚੰਗਾ ਵਾ ਤੇ ਪਿੱਠ ਪੁੱਠ ਵੀ ਚੰਗੀ ਹੈਗੀ ਆ। ਲਓ ਜੀ, ਚੈੱਕ ਕਰ ਸਕਦੇ ਜੀ। ਬਾਕੀ ਹਫਤੇ ਕੁ ਦੀ ਕੱਚੀ ਆ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੇ ਤੇ ਸੂਣ ਤੱਕ ਜਿਹੜੀਆਂ ਸਾ
ਉਹਦਾ ਭਾਈ ਹਫਤਾ ਲੈ ਜਾਏਗਾ ਤੇ ਬੜੀ ਵਧੀਆ, ਹਫਤਾ ਲੈ ਜਾਏ ਬੜੀ ਵਧੀਆ ਗੱਲ ਆ।
ਹਾਂਜੀ ਹਾਂਜੀ,
ਥੱਲੇ ਬਣ ਬੁਣ ਚੰਗੀ ਜਾਊਗੀ ਵੇਖੋ। ਉਹਦਾ ਵਾਧੂ ਬਣੀ ਵੇਖੋ ਥੱਲੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਆ ਪਿੱਛੇ ਨੂੰ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ।
ਹਾਂ ਆਹੋ, ਇੱਥੇ ਲਾ ਲਓ ਸਭ ਚੰਗੀਆਂ।
ਤੇ ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਭਾਜੀ ਕੋਈ ਅੱਸੀ ਪਚਾਸੀ ਨਹੀਂ, ਭਾਵੇਂ ਮੰਗਣ ਨੂੰ ਭਾਵੇਂ ਪਚਾਸੀ ਦੀ ਵੇਚ ਦਈਏ, ਪਰ ਆਪਾਂ ਨੂੰ ਭਾਅ ਨਾ ਮਿਲੀ ਤਾਂ ਆਪਾਂ ਭਾਅ ਨਹੀਂ ਦੇਣੀ ਹੈ।
ਅੱਛਾ ਜੀ, ਅੱਛਾ ਜੀ,
ਤੇ ਹਾਂ ਨਾ ਪਝੱਤਰ ਦੀ ਦੇ ਦਈਏ, ਤੁਸੀਂ ਦੱਸ ਦਿਓ
ਕਰ ਦੋ ਜਸ ਨੂੰ ਹੀ ਛੱਡ, ਦੱਸ ਦੋ ਜਿੱਥੇ ਕਿ ਛੱਡ ਦੇਣੀ ਜੇ।
ਭਾਜੀ। ਪੂਰੇ ਤਿਹੱਤਰ ਹਜ਼ਾਰ ਦੀ ਹਾਂ ਨਾ ਦੇਣੀ ਜੇ।
ਅੱਛਾ ਜੀ, ਠੀਕ ਹੈ।
ਹਾਂ
ਲਓ ਜੀ, ਤਿਹੱਤਰ ਹਜ਼ਾਰ ਦੀ ਗੱਭਣ ਤਿਆਰ ਤੇ ਫਿਰ ਚੰਗੀ ਸਾਂਭ ਵਾਲਾ ਭਰਾ ਲੈ ਜੂ ਤੇ ਦੁੱਧ ਚੰਗੀ।
ਭਾਜੀ, ਜੇ ਦੋ ਚਾਰ ਦਿਨ ਕੋਈ ਸਾਂਭ ਗਿਆ ਦਸ ਦਿਨ ਤੇ ਥੱਲੇ ਬਣ ਚੰਗੀ ਜਾਊ।
ਹਾਂਜੀ,
ਵੇਖੋ ਢਿੱਲਾਂ ਢੁੱਲਾਂ ਵੇਖੋ ਏਡੀਆਂ ਵੇਖੋ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਤੇ ਕੱਟੀ ਜੀ ਮਗਰ ਕੱਟੀ, ਦੁੱਧ ਕੋ ਸੱਤ ਕਿਲੋ ਆਈ ਆਈ ਹੈ ਤੁਹਾਡੇ ਸਾਹਮਣੇ, ਬੱਚਾ ਬੁਝੂ ਬੁਲਾਏ।
ਅੱਛਾ ਜੀ, ਹਾਂਜੀ,
ਦੇਖੋ ਦੁੱਧ ਸੱਤ ਕਿਲੋ ਜੀ।
ਠੀਕ ਆ।
ਹਾਂ,
ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਤਿਆਰ ਸੂਆ ਪਹਿਲਾਂ ਹੀ, ਪਹਿਲਾ ਹੀ ਸੂਆ ਸੂਈ ਆ।
ਪਹਿਲਾ ਸੂਆ। ਇਹ ਅਗਲੇ ਸਾਲ ਦੇ ਨਾਲ ਇੱਕ ਮਾੜਾ ਜਿਹਾ ਦੋ ਕੁ ਧਾਰਾਂ ਆਉਂਦੀਆਂ, ਸਰੂ ਜਿਹਾ ਮਾੜਾ ਜਿਹਾ ਹੈਗਾ, ਉਹ ਵੇਖ ਲਓ ਮਾੜਾ ਜਿਹਾ ਚੈੱਕ ਕਰ ਲਓ ਭਾਵੇਂ।
ਅੱਛਾ ਜੀ, ਚੱਲ ਦਿਖਾ ਦਿੰਨੇ ਲਾਗੇ ਤੋਂ ਅਗਲੇ ਥਾਂ ਦੇ।
ਹਾਂ, ਕੋਈ ਮਾੜੀ ਜਿਹਾ ਮਾੜਾ ਜਿਹਾ ਉਹਦੇ ਮਾੜਾ ਜਿਹਾ ਕਦੀ ਤੁਮਕਾ ਜਿਹਾ ਮਾੜਾ ਸਰੂ ਜਿਹਾ ਮਾੜੇ ਨਾਲ।
ਠੀਕ ਹੈ ਠੀਕ ਹੈ। ਲਓ ਜੀ, ਸਿੰਘ ਸੁੰਗ ਬਹੁਤ ਹੀ ਚੰਗਾ ਲੱਗਾ ਵਾ ਕੱਟੀ ਨੂੰ, ਪਹਿਲਾ ਹੀ ਸੂਆ ਸੂਈ ਆ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ।
ਬਾਈ ਝੋਟੀ ਵੇਖੋ,
ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ। ਨਹੀਂ ਬੱਚਾ ਆ ਗਿਆ ਨੀ ਆਪਣੇ
ਹੂੰ ਬੱਲਾ ਮਤਾ।
ਇਹ ਭਾਈ ਲੱਪਾ ਲੁੱਪੇ ਲਾਏ, ਤੁਹਾਨੂੰ ਪਤਾ ਡੰਗਰ ਅਜੇ ਆ।
ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਤੇ ਸੂਈ ਨੂੰ ਵੀ ਕਿੰਨਾ ਕੁ ਟਾਈਮ ਹੋ ਗਿਆ ਭਾਈ ਤੁਹਾਡੇ ਹਿਸਾਬ ਨਾਲ?
ਭਾਈ ਸੂਈ ਨੂੰ ਆ ਕੋਈ ਮਹੀਨਾ ਲਾ ਲੇ, ਕੋਈ ਡੇਢ ਲਾ ਲੇ, ਕੋਈ ਵੀਹ ਦਿਨ ਲਾ ਲੇ।
ਠੀਕ ਹੈ, ਠੀਕ ਹੈ ਜੀ।
ਸਾਹਮਣੇ ਕੱਟੀ ਮਗਰ ਆ।
ਲਓ ਜੀ, ਸੂਈ ਨੂੰ ਕੋਈ ਮਹੀਨੇ ਡੇਢ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਪਿੱਛੇ ਫੀਮੇਲ ਕਾਫ ਤੇ ਸਿੰਗ ਜਿਹੜਾ ਐਨ ਰਿੰਗ ਸਿੰਗ ਲੱਗਾ ਪਿਆ ਵਾ। ਤੇ ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ। ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ।
ਹਾਂਜੀ।
ਲਓ ਜੀ, ਇੱਧਰਲੀ ਸਾਈਡ ਤੋਂ ਦਿਖਾ ਦਿੰਦਾ ਜਿਹੜਾ ਇੱਕ ਨਾਲ ਬਾਈ ਕਹਿੰਦਾ ਕਿ ਸਰੂ ਲੱਗਾ ਵਾ।
ਤੇ ਸਰ ਉਦਾਂ ਨਹੀਂ ਭਾਈ, ਥਣ ਨਹੀਂ ਨਾਲ ਹੋਏਗਾ।
ਅੱਛਾ ਜੀ,
ਉਦਾਂ ਹੀ ਮਤਲਬ ਉਦਾਂ ਦੱਸਣਾ ਮਾੜਾ ਜਿਹਾ ਗੂੰਜ ਜੀ ਕਿਤੇ ਵਗਦੀ ਮਾੜੀ ਜਿਹੀ ਚ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਦਾਂ ਆਪਾਂ ਨਾਮ ਆ ਰਹੀ ਹੈ ਮਾੜੇ, ਉਦਾਂ ਨਹੀਂ ਹੈਗਾ ਕੋਈ ਗੱਲ ਵੀ।
ਅੱਛਾ ਜੀ, ਠੀਕ ਆ।
ਥਣ ਦੇ ਨਾਲ ਆ ਮਾੜਾ ਜਿਹਾ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਭਾਈ ਇਹ ਛੋਟੇ ਕਰਦੇ ਦਾ ਪੈਂਹਠ ਹਜ਼ਾਰ ਰੁਪਇਆ ਹਾਂ ਨਾ ਜੀ।
ਅੱਛਾ ਜੀ,
ਇਹ ਆਪਾਂ ਦੇਣੀ ਹੈ ਵੀ ਤਰੇਹਠ ਦੀ ਬਸ, ਜਦੋਂ ਛੋੜ ਹੀ ਸੌ ਰੁਪਇਆ ਨਹੀਂ। ਨਿੱਕੇ ਨਿੱਕੇ ਮੁੱਲ ਆ ਭਾਜੀ, ਹੁਣ ਵੱਡੇ ਮੁੱਲ ਕੋਈ ਅੱਸੀ ਪਚਾਸੀ ਨੱਬੇ ਵਾਲਾ ਮੁੱਲ ਨਹੀਂ ਹੈਗਾ।
ਠੀਕ ਆ। ਲਓ ਜੀ, ਤਰੇਹਠ ਹਜ਼ਾਰ ਦੀ ਤੇ ਐਨ ਮੁੰਦਰੀ ਦੇ ਨਾਗਰ ਦੀ ਝੋਟੀ ਆ, ਬਾਕੀ ਕੋਈ ਚਾਰ ਸੂਏ।
ਹਾਂ, ਬਾਕੀ ਚਵਾਪ ਸਮਾ ਓਕੇ ਐ ਵੇਲੋ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ ਸਫਾਈਆਂ ਜੇ। ਚਲੋ ਕੋਈ ਚਾਰ ਸੂਏ ਦੁੱਧ ਪੀ ਕੇ ਫੇਰ ਵਾਧੇ ਵੰਡੀ ਆ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ?
ਇਹ ਸਾਢੇ ਸੱਤਾਂ ਮਹੀਨੇ ਗੱਭਣ, ਸਾਢੇ ਸੱਤਾਂ ਮਹੀਨੇ ਗੱਭਣ, ਚੈੱਕ ਆਪਣੀ ਕਰਾਵੇ ਜਿਹੜਾ ਮਰਜ਼ੀ ਮੇਰਾ ਵੀਰ ਜਾ ਕੇ।
ਅੱਛਾ ਜੀ, ਠੀਕ ਆ।
ਦੁੱਧ ਵੀ ਹੈਗਾ ਨਾਲ।
ਦੁੱਧ ਭਾਈ ਇਹ ਕੋ ਪੰਜ ਕਿਲੋ ਦੁੱਧ ਜੇ, ਪਰ ਆਪਾਂ ਪੰਜ ਕਿਲੋ ਦੁੱਧ ਆਪਾਂ ਚਾਰ ਕਿਲੋ ਦੀ ਗਰੰਟੀ ਦੇਣੀ ਆ।
ਲਓ ਜੀ, ਸਾਢੇ ਸੱਤ ਮਹੀਨੇ ਦੀ ਚੈੱਕ। ਅੱਛਾ ਜੀ,
ਅਗਲੇ ਥਾਂ ਦਾ ਪੰਜਾਂ ਚੋਂ ਧਾਰਾਂ ਦਾ ਫਰਕ ਜੇ ਆਵੇ। ਅਗਲੇ ਬੰਨੇ ਲਿਆਓ ਤਾਂ ਥਣ ਬਰਾਬਰ ਹੈ, ਵੇਖੋ ਥਣ ਬਰਾਬਰ ਹੈ ਉਹਦਾ, ਪਰ ਉਹਦੇ ਤੋਕੜੇ ਨੇ ਦੂਜਾ ਸੂਆ ਦੂਜੇ ਦੂਜੇ ਨਹੀਂ ਤੀਜੇ ਸੂਣਾ ਨਹੀਂ ਹੋਣਾ ਦੇ।
ਠੀਕ ਆ। ਅੱਛਾ ਜੀ,
ਪਰ ਜਦੋਂ ਤੋਕੜ ਹੁੰਦੀ ਮਤਲਬ ਦੋ ਚੌ ਧਾਰਾਂ ਦਾ ਫਰਕ ਪੈ ਜਾਂਦਾ।
ਠੀਕ ਹੈ, ਠੀਕ ਹੈ ਜੀ।
ਸੱਜਰ ਸੱਜਰ ਭਾਈ ਇਹ ਦੁੱਧ ਚੋਇਆ ਚੌਦਾਂ ਕਿਲੋ, ਚੌਦਾਂ ਕਿਲੋ ਲੀਟਰ ਦੁੱਧ ਚੋਇਆ ਨੇ।
ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਇਹਦਾ? ਅੱਛਾ ਜੀ, ਠੀਕ ਹੈ। ਲਓ ਜੀ, ਚੌਦਾਂ ਲੀਟਰ ਦੁੱਧ ਭਰਿਆ ਵਾ ਸੱਜਰ ਨੇ, ਹੈ ਵੀ ਸਿੰਗਲ ਹੱਡੀ ਆ।
ਹਾਂ,
ਹੁਣ ਸਾਢੇ ਸੱਤ ਮਹੀਨੇ ਦੀ ਚੈੱਕ ਪਾਸ ਤੇ ਚਾਰ।
ਤੇ ਦੁੱਧ ਪੰਜ ਕਿਲੋ ਉੱਪਰ ਆਪਾਂ ਚਾਰ ਕਿਲੋ ਕਰਕੇ ਦੇਵਾਂਗੇ।
ਠੀਕ ਹੈ ਜੀ।
ਹਾਂ,
ਲਓ ਜੀ, ਜੈਡ ਬਲੈਕ ਆ ਗਈ ਹੈ, ਪਿਓਰ ਆ ਗਈ ਹੈ ਵੀ ਮੋਹਰਾ ਨਸਲ ਦੇ ਵਿੱਚ, ਸਿੰਗਲ ਹੱਡੀ। ਤੇ ਹੁਣ ਇਸ ਟਾਈਮ ਜਿਹੜੀ ਸਾਢੇ ਸੱਤ ਮਹੀਨੇ ਦੀ ਚੈੱਕ ਪਾਸ ਆ ਤੇ ਚਾਰ ਲੀਟਰ ਬਾਈ ਕਹਿੰਦਾ ਕਿ ਗਰੰਟੀ ਵਾਲਾ ਦੁੱਧ। ਅਜੇ ਵੀ ਦੋਵੇਂ ਟਾਈਮ ਮਿਲਦੀ ਬਾਈ?
ਦੋਵੇਂ ਟਾਈਮ ਭਾਜੀ, ਦੋਵੇਂ ਟਾਈਮ।
ਠੀਕ ਹੈ। ਲਓ ਜੀ, ਦੋਵੇਂ ਟਾਈਮ ਮਿਲਦੀ ਜਿਹੜੇ ਸਿੰਗਲ ਹੱਡੀ ਆ ਗਈ ਹੈ, ਐਨ ਪੂਛ ਤੱਕ ਜਿਹੜੇ ਵਾਲ ਕਾਲੇ ਆ ਇਹ।
ਸਾਢੇ ਸੱਤਾਂ ਮਹੀਨੇ ਚੈੱਕ ਕਰਾਵੇ, ਸਾਡੇ ਡਾਕਟਰ ਕਰਾ ਲੇ, ਆਪਣੇ ਕੋਲ ਖੜ ਕੇ ਕਰਾਵੇ ਜਿਹੜਾ ਮਰਜੀ।
ਅੱਛਾ ਜੀ, ਠੀਕ ਆ,
ਪੰਜਾਂ ਦਾ ਆਪਣੀ ਗਰੰਟੀ ਆ। ਥਾਂ ਚੱਲ ਜਿਹੜੀਆਂ ਦੋ ਚੌਥਾ ਦਾ ਫਰਕ ਹੈਗਾ ਜੀ, ਉਹ ਸੱਜਰ ਦਾ ਪੂਰਾ ਹੋ ਜਾਂਦੇ ਫਿਰ।
ਠੀਕ ਆ, ਠੀਕ ਹੈ, ਠੀਕ ਆ। ਇਹਦਾ ਬਾਈ ਮੁੱਲ ਫਿਰ?
ਇਹ ਵੀ ਭਾਜੀ ਦੇ ਦਾਂਗੇ ਹਾਂ ਨਾ, ਇਹ ਮੁੱਲ ਭਾਵੇਂ ਛਿਆਹਠ ਕਰਾ ਲਈਏ, ਸਤਾਹਠ ਕਰਾ ਲਈਏ, ਇਹ ਪੈਂਹਠ ਹਜ਼ਾਰ ਦੀ ਹਾਂ ਨਾ ਹੀ ਆਪਾਂ ਦੇਣੀ ਹੈ, ਪੈਂਹਠ ਹਜ਼ਾਰ ਦੀ ਹਾਂ ਨਾ ਹੀ।
ਅੱਛਾ ਜੀ, ਅੱਛਾ ਜੀ, ਠੀਕ ਆ। ਲਓ ਜੀ, ਹਾਂਜੀ ਹਾਂਜੀ,
ਇਹਦਾ ਕਿ ਉਹ ਦੁੱਧ ਵੀ ਹੈਗਾ ਵਾ, ਦੋ ਢਾਈ ਮਹੀਨੇ ਤਿੰਨ ਸੂਣ ਚ ਰਹਿ ਗਏ ਆ। ਇਹਦਾ ਫਿਰ ਫੇਰ ਗਾ ਪੂਰੇ ਲੱਖ ਸਵਾ ਲੱਖ ਦੀ ਝੋਟੀ ਇਹਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਹੁਣ ਇੱਕ ਆ ਜੀ
ਲਓ ਜੀ, ਪੈਂਹਠ ਹਜ਼ਾਰ ਦੀ ਤੋਕੜ ਗੱਭਣ ਤੇ ਚੌਦਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ। ਤੇ ਬਾਈ ਆਹ ਚੌਥੇ ਨੰਬਰ ਤੇ ਕਿਵੇਂ ਆ ਗਈ?
ਇਹ ਸੂਈ ਜੇ ਪਰਸੋਂ ਦੀ, ਤੀਜਾ ਦਿਨ ਹੋ ਗਿਆ ਜੀ ਸੂਈ ਨੂੰ।
ਅੱਛਾ ਜੀ, ਠੀਕ ਆ।
ਇਹ ਵੀ ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਆ, ਹੁਣ ਦੁੱਧ ਅੱਠ ਕਿਲੋ ਬੋਲਾ ਹੋਊ ਕੋਲ ਹੀ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਅੱਠ ਲੀਟਰ ਜਿਹੜਾ ਬੋਲਾ ਇਹਦੇ ਕੋਲ ਤਿਆਰ ਆ ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ।
ਉਹ ਬੱਚਾ ਖਾਓ ਹਾਂ
ਇਹ ਬਾਈ ਕੱਟੀ ਕਿ ਕੱਟਾ ਆ ਗਿਆ ਪਿੱਛੇ?
ਕੱਟਾ ਹੀ ਮਗਰ।
ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ, ਬਿਲਕੁਲ ਤਾਜ਼ੀ ਅਜੇ ਬੌਲਾ ਹੀ ਬਣਦਾ ਵਾ, ਅੱਠ ਲੀਟਰ ਆ ਦੁੱਧ।
ਔਰ ਨਾੜੂ ਨਾਲ ਹੋਏ ਬੱਚੇ ਦਾ।
ਅੱਛਾ ਜੀ, ਫੇਸ ਕੁਆਲਿਟੀ ਵੀ ਇਹ ਸੂਆ ਭਾਜੀ?
ਹਾਂ, ਸੂਆ ਤੀਜਾ ਜੀ।
ਸੂਆ ਤੀਸਰਾ ਸੂਈ ਆ ਤੇ ਇਹ ਵੀ ਜੈਡ ਬਲੈਕ ਆ ਗਈ ਆ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ ਤੇ ਪੇਠ ਪੁੜਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਲਿਆ ਬੱਚਾ ਬਣ ਧਾਰਾ ਮਰਾਈ ਨਹੀਂ ਹੈ।
ਬਾਕੀ ਧਾਰਾਂ ਧੁਰਾਂ ਦੀਆਂ ਪਸਮਾ ਤੇ ਧਾਰਾਂ ਧੁਰਾਂ ਮਰਾ ਕੇ ਦਿਖਾਉਂਦੇ ਆਪਾਂ। ਤੇ ਚੌਦਾਂ ਲੀਟਰ ਦੁੱਧ ਭਰੂਗੀ ਇਹ ਵੀ ਕਰਮ ਵਾਲੀ।
ਹੈਲੋ, ਹਾਂਜੀ ਹਾਂਜੀ ਹਾਂਜੀ, ਮੈਂ ਦੋ ਮਿੰਟ ਵਿੱਚ ਹੀ ਕਰਦਾ ਤੁਹਾਨੂੰ। ਉਹ ਬੱਲੇ ਜਾ ਗੇਟ ਹੋ ਗਿਆ।
ਪਾਓ ਥਣ ਪੈ ਕੇ ਵੀਰ ਜੀ,
ਨਾਲ ਬਹਿ ਵੀਰ ਨਾਲ।
ਹਾਂ, ਆ ਦੋ ਮਿੰਟ।
ਉਹ ਪਿੱਛੋਂ ਨਿਕਲ ਜੇ ਲੱਗਾ।
ਫੜੀ।
ਕਰੀ ਮਾਰਾ ਭੈਣ ਨੇ ਤੇਰੇ ਘਰ ਦੀ ਸਵਾਰੀ ਨਾਲ ਕਰ ਲਿਆ ਭਰਾ। ਭਾਜੀ, ਮੈਂ ਦੋ ਮਿੰਟ ਨਹੀਂ ਹੈ ਹਿੱਸੇ ਨਾਲ ਖਲੋਤਾ।
ਉਹ ਤੂੰ ਹੀ ਖਾ
ਮੈਂ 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 ਬੜੀ ਦੇਰ ਗੇਮ ਚੱਲਦੀ, ਮੈਂ ਅੜ ਜਾਣਾ ਬਦੋ ਬਦੀ ਕਿਸੇ ਨੇ ਮਰ ਜਾਣਾ।
ਬੋਲੀ ਨਾ ਜਾ ਖਾਂਦੇ
ਉਹ ਨਹੀਂ ਬੋਲਣ ਦੇ। ਹਾਂ, ਇਹ ਦੱਸ ਕਿੰਨੇ ਪੈਸੇ ਬਚ ਗਏ ਸਾਰੇ ਐ ਨੂੰ ਤੁਰੇ ਜਾਂਦੇ। ਬੰਦ ਕਰ ਲਾ ਦੋ ਮਿੰਟ, ਦੋ ਮਿੰਟ ਖਲਾ ਲਾ। ਹਾਂ, ਇਹ ਚੱਲ ਉਹ ਐਨ ਤੁਰੇ ਜਾਂਦੇ, ਐਨ ਤੁਰੇ ਜਾਂਦੇ। ਮੈਂ ਯਾਰ ਸਾਫ ਨਹੀਂ ਯਾਰ
ਚੱਲਣ ਦੀ।
ਹੂੰ
ਪਤਾ ਨਹੀਂ ਮੈਂ ਕੀ ਗੱਲ ਕਰਨਾ ਕੰਜਰ ਐਵੇਂ ਪੂਰੇ ਵਾਰ ਨਹੀਂ।
ਨਹੀਂ ਜਿਹੜਾ ਨਹੀਂ ਯਾਰ ਸਰ ਭਾਈ ਸਾਨੂੰ ਪਾ ਸਾਰੇ ਯਾਰ
ਲੰਬੀ ਹੈ, ਲੰਬੀ ਹੈ।
ਪਤਾ ਭਈ ਯਾਰ।
ਹੂੰ।
ਚੱਲ ਬੰਨ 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 ਗਾਲੀ ਬੰਨ।
ਮਾਰ ਗਿਆ ਤਾਰਾ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਥਣਾਂ ਦਾ ਪਸਮਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ।
ਹਲੋ ਵੀਰ ਜੀ।
ਲਓ ਜੀ, ਮਗਰਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਐਨ ਸਾਫ਼ ਧਾਰ ਆ, ਮੋਟੀ ਧਾਰ ਆਉਂਦੀ ਆ।
ਗਾੜੀ ਮਾਰ ਦਈਏ।
ਹਾਂ।
ਲਓ ਜੀ, ਆਹ ਵਾਲੀ ਜਿਹੜੀ ਅਗਲੇ ਥਣ ਦੀ ਚਵਾਈ ਆ ਤੇ ਐਨ ਚਵਾਈ ਦੀ ਇੱਕ ਨੰਬਰ ਆ, ਬਿਲਕੁਲ ਹੀ ਮੋਟਰ ਵਾਲਾ ਹਿਸਾਬ ਲੱਗਾ ਪਿਆ, ਸਾਫ਼ ਧਾਰਾਂ ਆਉਂਦੀਆਂ ਤੇ।
ਪਿੱਛੇ ਨੂੰ।
ਕਿੰਨੀ ਕੁ ਹੋਊਗੀ ਗਾੜ ਬਾਈ ਇਹਦੀ?
ਗਾੜ ਤੇ ਭਾਈ ਜਿਹਦੇ ਕੋਲ ਲਈ ਆ, ਉਹ ਸੱਜਰ ਤਿੰਨ ਕਿਲੋ ਦਾ ਗਾੜ ਮੈਂ ਚੋਂਦਾ ਰਿਹਾ ਵਾਂ।
ਹਾਂ। ਅੱਛਾ ਜੀ।
ਚਲੋ ਹੁਣ ਤੇ ਦੀ ਹੁਣ ਵੀ ਡੇਢ ਦੋ ਕਿਲੋ ਗਾੜ ਹੈਗੀ ਭਾਜੀ।
ਅੱਛਾ ਜੀ।
ਦੁੱਧ ਭਾਈ ਕਰੂ ਪੰਦਰਾਂ ਕਿਲੋ ਮੱਝ।
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਲੀਟਰ ਦੁੱਧ ਭਰ- ਭਰੂਗੀ ਤੇ ਬਾਕੀ ਤਿੰਨ ਲੀਟਰ ਜਿਹੜੀ ਗਾੜ ਹੀ ਗਾੜ ਆ ਝੋਟੀ ਦੀ। ਸੂਆ ਤੀਸਰਾ ਸੂਈ ਆ ਕਰਮ ਵਾਲੀ।
ਛੱਡ ਦਈਏ ਹਨਾ।
ਛੱਡ ਦੇ, ਛੱਡ ਦੇ।
ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ। ਬਾਕੀ ਥਣਾਂ 'ਚ ਦੁੱਧ ਜਿਹੜਾ ਕਾਫੀ ਹੈ।
ਵੇਟ।
ਭਾਈ ਇਹਦਾ ਫਿਰ ਮੁੱਲ
ਇਹ ਭਾਈ ਭਾਵੇਂ ਨੱਬੇ ਕਰੀਏ, ਜੋ ਮਰਜ਼ੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਰੇ ਵਾਲਾ, ਪਰੇ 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 ਹੋ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਕਰ ਦੋ ਜੱਸ ਨੂੰ ਇੱਕ ਚ ਦੱਸ ਦੋ ਹਾਣਾ ਜਿੱਥੇ ਕਿ ਫਿਰ।
ਹਾਂਜੀ। ਪੂਰੇ ਭਾਈ ਤਿਰਾਸੀ ਹਜ਼ਾਰ ਦੀ ਦੇਣੀ। ਇਹ ਚੋਂ ਘਾਟਾ ਹੀ ਮੈਨੂੰ ਪੈਣ ਡਿਆ ਰੁਪਈਆ ਪੰਜ ਸੱਤ ਹਜ਼ਾਰ, ਪਰ ਮੈਂ ਚਲੋ ਡੰਗਰ ਡੁੰਗਰ ਆਏ ਜ਼ਿਆਦੇ, ਹੁਣ ਦੇ ਦੇਣੀ, ਵੱਢ ਕੇ ਦੇ ਦੇਣੀ।
ਅੱਛਾ।
ਬਾਕੀ ਵੀਰ ਭਰਾ ਹੋਰ ਮਾਲ ਕਰਾਂਗੇ, ਪੂਰੇ ਅੱਸੀ ਹਜ਼ਾਰ ਦੀ ਭਾਈ ਦੇ ਦੇਣੀ ਅੱਜ, ਵੱਢਣ ਵਾਲਾ ਹਿਸਾਬ ਕਰਦਾ ਮੈਂ।
ਠੀਕ ਹੈ, ਠੀਕ ਹੈ। ਅੱਛਾ ਜੀ। ਲਓ ਜੀ, ਲਾਈ ਰਕਮ ਦੇ ਵਿੱਚੋਂ ਬਾਈ ਨੇ ਘਟਾ ਤੇ ਪੂਰੇ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਕਿ ਸੱਜਰ ਸੂਈ ਦੇ ਦੇਣੀ ਮੱਝ।
ਆ ਭੈਣ ਦੀ ਬੜੇ ਦੀ ਕਹੀ ਆ ਛੇ
ਬਾਕੀ ਦੁੱਧ ਵੀ ਚੌਦਾਂ ਤੋਂ ਪੰਦਰਾਂ ਲੀਟਰ ਭਰੂਗੀ ਕਰਮ ਵਾਲੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਵੀਹਾਂ ਵੀਹਾਂ ਪੱਚੀ ਚਾਲੀ ਹਜ਼ਾਰ ਰੁਪਇਆ ਭੈਣ ਚੋਦ, ਚਾਲੀ ਹਜ਼ਾਰ ਰੁਪਇਆ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਕਾਲਾ ਵੀਡੀਓ ਵਧੀਆ ਨਹੀਂ ਮੇਰੀ ਗੱਲ ਹੋਣੀ।